Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਉਹ ਮੁੱਦਾ ਮੈਂ ਸਮਝਦਾ ਰਾਈ ਦਾ ਪਹਾੜ ਬਣਾਇਆ ਹੋਇਆ, ਜਿਹੜਾ ਮੁੱਦਾ ਗੱਲਬਾਤ ਨਾਲ ਖਤਮ ਹੋਣਾ ਚਾਹੀਦਾ ਸੀ, ਇਨਫੈਕਟ ਉੱਭਰਨਾ ਹੀ ਨਹੀਂ ਸੀ ਚਾਹੀਦਾ।
ਜੀ।
ਆ ਜਿਹੜੇ ਚਾਰ ਹਜ਼ਾਰ ਕਿਊਸਿਕ ਪਾਣੀ ਇਹਨਾਂ ਨੇ ਜਦੋਂ ਗੱਲਬਾਤ ਦੇ ਜ਼ਰੀਏ ਦਿੱਤਾ ਹੈ, ਉਸ ਉਦੋਂ ਵੀ ਉਹਨਾਂ ਨੇ ਆਪਣਾ ਪੰਜਾਬ ਦੇ ਨਜ਼ਰੀਏ ਨਾਲ, ਹਰਿਆਣੇ ਨੇ ਆਪਣਾ ਕੰਜ਼ਿਊਮ ਕਰ ਲਿਆ ਸੀਗਾ ਜਿਹੜਾ ਉਹਨਾਂ ਦਾ ਸੀਗਾ। ਉਹ ਕਹਿੰਦੇ ਆ ਸਿਰਫ ਸਤਲੁਜ ਦਾ, ਦੂਜੀ ਉੱਥੋਂ ਸਾਨੂੰ ਹਿੱਸਾ ਨਹੀਂ ਮਿਲਿਆ, ਉਹ ਇੱਥੋਂ ਕੰਪਨਸੇਟ ਕਰਕੇ ਦਿਓ। ਬਟ ਆਹ ਵੀ ਇਸ਼ੂ ਜਿਹੜਾ ਸੀਗਾ, ਆ ਗੱਲਬਾਤ ਨਾਲ ਹੋ ਸਕਦਾ ਸੀ। ਆ ਪਹਿਲੀ ਦਫਾ ਨਹੀਂ ਹੋ ਰਿਹਾ ਸਾਹਿਬ। ਪਿਛਲੇ ਤੇਈ ਸਾਲਾਂ ਦਾ ਰਿਕਾਰਡ ਮੈਂ ਨਾਲ ਲੈ ਕੇ ਆਇਆ, ਜਿਹਦੇ ਵਿੱਚ ਹਰੇਕ ਸਾਲ ਸਟੇਟ ਕੋਈ ਨਾ ਕੋਈ ਉਸ ਡਿਪਲੀਸ਼ਨ ਪੀਰੀਅਡ ਜਿਹੜਾ ਸਪਟੈਂਬਰ ਤੋਂ ਲੈ ਕੇ ਮਈ ਤਾਈਂ ਦਾ ਹੈ, ਜਦੋਂ ਬਰਸਾਤ ਨਹੀਂ ਹੁੰਦੀ ਤੇ ਪਾਣੀ ਖਤਮ ਹੀ ਹੁੰਦਾ ਹੈ, ਉਸ ਦੌਰਾਨ ਬਹੁਤ ਸਾਰੀ ਸਟੇਟਸ ਕੋਈ ਨਾ ਕੋਈ ਪਾਣੀ ਉਹਦਾ ਇਸਤੇਮਾਲ ਜ਼ਿਆਦਾ ਕਰ ਲੈਂਦੀ ਹੈ, ਉਹਨੂੰ ਬਾਅਦ ਚ ਕੰਪਨਸੇਟ ਕੀਤਾ ਜਾਂਦਾ ਹੈ। ਕੋਈ ਐਡਾ ਇਸ਼ੂ ਹੈ ਨਹੀਂ ਸੀਗਾ ਜਿਹੜਾ ਇਸ਼ੂ ਬਣਾ ਲਿਆ ਟੋਟ ਰਾਈ ਦਾ ਪਹਾੜ ਬਣਿਆ।
ਰਾਈ ਦਾ ਪਹਾੜ Jakhar ਸਾਹਿਬ ਬਣਾਇਆ ਪੰਜਾਬ ਨੇ ਆ ਜਾਂ ਹਰਿਆਣੇ ਨੇ?
ਦੇਖੋ, ਮੈਨੂੰ ਲੱਗਦਾ ਵੀ ਇਹਦੇ ਵਿੱਚ ਤਾਲੀ ਦੋਨਾਂ ਹੱਥਾਂ ਨਾਲ ਵੱਜੀ ਹੈ ਸਭ। ਮੈਂ ਅੰਦਰ ਜਿਹੜੀ ਗੱਲ ਕਹੀ ਹੈ ਵੀ ਇੱਕ ਛੋਟੀ ਜਿਹੀ ਗਲਤੀ ਜਿਵੇਂ ਉਹ ਕਿਤੇ ਕਿਸੇ ਨੇ ਕੀਤੀ ਹੈ, ਉਹ ਕੰਪਾਊਂਡ ਹੁੰਦੀ ਤੁਰੀ ਗਈ ਸਭ। ਆ ਜਿਹੜਾ ਰਵੱਈਆ ਬਾਅਦ ਚ ਅਪਣਾਇਆ ਗਿਆ, ਮੈਂ ਬਿਲਕੁਲ ਉਹਦੀ ਨਿਖੇਧੀ ਕਰਦਾ ਸਾਹਿਬ।
ਲੇਕਿਨ Jakhar ਸਾਹਿਬ,
ਬਟ ਜਿਹੜੇ ਤੁਸੀਂ
ਤੁਸੀਂ ਧੱਕੇ ਨਾਲ
ਅਧਿਕਾਰੀਆਂ ਦੇ ਤਬਾਦਲੇ ਕਰ ਦਿੱਤੇ ਗਏ।
ਰਿਕਾਰਡ ਦੀ ਗੱਲ ਕਰ ਰਹੇ ਹੋ,
ਮੀਟਿੰਗ ਦੇ ਵਿੱਚ ਜਿਹੜੇ ਇਤਰਾਜ਼ ਜਤਾ ਰਹੇ ਸੀ ਅਧਿਕਾਰੀ, ਉਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ, ਉਹਨਾਂ ਦੇ ਤਬਾਦਲੇ ਕਰ ਦਿੱਤੇ ਗਏ।
ਮੈਂ ਕਹਿ ਰਿਹਾ, ਤੁਸੀਂ ਆਹੀ ਕਹਿ ਸਭ, ਮੈਂ ਐਸੇ ਗੱਲ ਨੂੰ ਤਾਂ ਧੱਕਾ ਕਹਿ ਰਿਹਾ ਸਭ।
ਜੀ।
ਇੱਕ ਡੈਮੋਕ੍ਰੈਟਿਕ ਸਿਸਟਮ ਦੇ ਅੰਦਰ ਆਹ ਗੱਲਬਾਤ ਨਾਲ ਮਸਲਾ ਹੱਲ ਹੋਣਾ ਚਾਹੀਦਾ ਸੀ, ਵਿੱਚ ਪੰਜਾਬ ਕਦੇ ਵੀ ਇਸ ਕਿਸਮ ਦੇ ਧੱਕੇ ਨੂੰ ਨਹੀਂ ਜਰ ਸਕਦਾ। ਮੈਂ ਸਮਝਦਾ ਵੀ ਟੋਟਲ ਗਲਤ ਹੈ। ਜੇ ਪਹਿਲਾਂ ਆਹ ਮਸਲਾ ਉੱਠਿਆ ਉਹ ਗਲਤ ਹੈ, ਉਹਦੇ ਬਾਅਦ ਅਗਰ ਆਹ ਅਪਣਾਇਆ ਜਾਂਦਾ ਵੀ ਤੁਸੀਂ ਧੱਕੇ ਨਾਲ ਇਸ ਨੂੰ ਕਰਕੇ ਰਿਜ਼ੋਲਵ ਕਰਨਾ ਚਾਹੋਗੇ, ਉਹ ਨਹੀਂ। ਆਹ ਮਸਲਾ ਗੱਲਬਾਤ ਨਾਲ ਹੀ ਨਿਬੜਨਾ ਚਾਹੀਦਾ। ਇਸ ਕਰਕੇ ਮੈਂ ਸੀਐਮ ਸਾਹਿਬ ਨੂੰ ਕਿਹਾ ਸੀ ਵੀ ਇਸ ਮਸਲੇ ਤੇ ਮਿੱਟੀ ਪਾਓ ਤੇ ਚੱਲ ਕੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਜਾਂ ਖੱਟੜ ਸਾਹਿਬ ਨਾਲ ਗੱਲ ਕਰੀਏ, ਜਿਹੜੇ ਮੰਤਰੀ ਹੈ ਇਰੀਗੇਸ਼ਨ ਦੇ, ਵਾਟਰ ਰਿਸੋਰਸ ਦੇ, ਉਹਨਾਂ ਨਾਲ ਗੱਲ ਕਰਕੇ ਮਸਲੇ ਨੂੰ ਖਤਮ ਕਰਾਈਏ। ਦੇਸ਼ ਅੱਜ ਇਸ ਮੌਕੇ ਤੇ ਖੜਾ ਹੈ ਵੀ ਅੱਜ ਆਪਾਂ ਕਿਤੇ ਆਪਸ 'ਚ ਹਰਿਆਣਾ ਪੰਜਾਬ ਦੇ ਅੰਦਰ ਅਨਨੈਸੈਸਰੀ ਤਣਾਅ ਬਣਾ ਕੇ ਬਹਿ ਜਾਈਏ, ਸ਼ੋਭਾ ਨਹੀਂ ਦਿੰਦਾ। ਤੇ ਉਹਨਾਂ ਨੇ ਵੀ ਇਸ ਗੱਲ ਤੇ ਹਾਂ ਕੀਤੀ। ਹੁਣ ਟਾਈਮਿੰਗ ਦਾ ਹੁਣ ਕਦੋਂ ਕਰਦੇ ਆ, ਨਹੀਂ ਕਰਦੇ, ਪਰ ਮੇਰਾ ਅੱਜ ਵੀ ਮੰਨਣਾ ਹੈ ਪੰਜਾਬ ਦੇ ਕੋਲ ਦੂਜੇ ਸੂਬਿਆਂ ਨੂੰ ਦੇਣ ਵਾਸਤੇ ਪਾਣੀ ਸਾਡੇ ਕੋਲ ਇੱਕ ਬੂੰਦ ਵੀ ਹੈ ਨਹੀਂ। ਪਰ ਆ ਜਿਹੜੀ ਨਾਰਮਲ ਪ੍ਰੈਕਟਿਸ ਹੈ ਜਿਹਦੇ ਰਾਹੀਂ ਆ ਕੰਮ ਹੁੰਦਾ ਰਿਹਾ, ਹੁਣ ਤਾਂ ਪੱਚੀ ਪਿਛਲੇ ਵੀਹ ਸਾਲ ਬਾਈ ਸਾਲ ਦਾ ਜਿਹੜਾ ਰਿਕਾਰਡ ਲਈ ਫਿਰਦੇ ਆ, ਉਸ ਨੂੰ ਅਗਰ ਗੱਲਬਾਤ ਨਾਲ ਨਿਬੜਦਾ ਹੈ, ਉਸ ਨੂੰ ਵਧਾਈ ਨਾ ਜਾਵੇ। ਉਹਦੇ ਵਾਸਤੇ ਪ੍ਰਧਾਨ ਮੰਤਰੀ ਕੋਲ ਚੱਲਣ ਵਾਸਤੇ ਮੈਂ ਉਹਨਾਂ ਨੂੰ ਕਿਹਾ, ਉਹਨਾਂ ਨੇ ਕਿਹਾ ਤੁਸੀਂ ਨਾਲ ਚੱਲੋ, ਕਰਾਓ। ਮੇਰੇ ਵਾਸਤੇ ਬਹੁਤ ਵੱਡਾ ਮੈਂ ਸਮਝਦਾ ਹੋਊਗਾ ਵੀ ਅਸੀਂ ਇਸ ਮਸਲੇ ਨੂੰ ਹੱਲ ਕਰਾਈਏ ਤੇ ਪੰਜਾਬ ਦੇ ਬਾਕੀ ਮੁੱਦੇ।
ਬਟ ਸਰ, ਜਿਹੜੇ ਰਿਕਾਰਡ ਦੀ ਗੱਲ ਤੁਸੀਂ ਕਰੀ ਹੈ, ਰਿਕਾਰਡ ਨੂੰ ਲੈ ਕੇ Jakhar ਸਾਹਿਬ ਇਹ ਗੱਲ ਕਹੀ ਹੈ ਵੀ ਜਿਹੜਾ ਰਿਕਾਰਡ ਤੁਸੀਂ
ਹੁਣ ਹੁਣ Sunil Jakhar ਪਾਰਟੀ ਨਾਲ ਖੜੇ ਨੇ ਜਾਂ ਪੰਜਾਬ ਨਾਲ ਖੜੇ ਨੇ?
ਦੇਖੋ, ਪਾਰਟੀ ਵੀ ਪੰਜਾਬ ਦੇ ਨਾਲ ਖੜੀ ਹੈ, Sunil Jakhar ਤਾਂ ਖੜਾ ਹੀ ਪੰਜਾਬ ਪੰਜਾਬ ਦੇ ਨਾਲ ਹੈ ਜੀ, ਹੋਰ ਕੋਈ ਇਸ਼ੂ ਨਹੀਂ ਸਭ ਪੰਜਾਬ
ਬਟ ਸਰ,
ਹਾਲ ਹੀ ਦੇ ਵਿੱਚ
ਦੇ।
ਜਿਹੜੇ ਰਿਕਾਰਡ ਦੀ ਗੱਲ ਤੁਸੀਂ ਕਰੀ ਹੈ, ਰਿਕਾਰਡ ਨੂੰ ਲੈ ਕੇ ਹੀ ਆਬਜੈਕਸ਼ਨ ਕਿਤੇ ਨਾ
ਤੁਹਾਡੀ ਇੱਕ ਫੋਟੋ ਹੈ ਜਿਹੜੀ ਹਰਿਆਣਾ ਦੇ ਸੀਐਮ ਨਾਲ ਵਾਇਰਲ
ਕਿਹਦੀ
ਕਿਤੇ
ਹੋਈ, ਜਦੋਂ ਤੁਸੀਂ
ਚ
ਪੰਜਾਬ ਉਠਾ ਰਿਹਾ ਹੈ।
ਉਹਨਾਂ ਨੂੰ ਮਿਲਣ ਗਏ ਸੀਗੇ, ਤਾਂ ਕੀ ਤੁਸੀਂ ਹੁਣ ਵੀ ਉਹਨਾਂ ਨੂੰ ਮਿਲ ਕੇ ਇਹ ਗੱਲ ਸੁਲਝਾਉਣ ਦੀ ਕੋਸ਼ਿਸ਼ ਕਰੋਗੇ?
ਮੈਂ ਮੈਂ ਕਹਿੰਦਾ ਮੈਂ ਤਾਂ ਉਹਨਾਂ ਨੂੰ ਵੀ ਮਿਲ ਕੇ, ਮੈਂ ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਬੁਲਾ ਕੇ ਬੈਠ ਕੇ ਗੱਲ ਕਰੋ, ਜੇ ਇਹਨਾਂ ਨਾਲ ਨਹੀਂ ਨਿਬੜਦੀ, because ਉਹ ਵੀ ਹੁਣ ਰਾਜਨੀਤੀ ਉੱਥੇ ਉਹਨਾਂ ਨੇ ਆਪਣੀ ਰਾਜਨੀਤਿਕ ਕੰਪਲਸ਼ਨ ਹੈ, ਭਗਵੰਤ ਮਾਨ ਜੀ ਦੀ ਆਪਣੀ ਰਾਜਨੀਤਿਕ ਕੰਪਲਸ਼ਨ ਹੈ।
ਤੇ ਜੇ ਜਾ ਕੇ ਪ੍ਰਧਾਨ ਮੰਤਰੀ ਜੀ ਕੋਲ ਜਾ ਕੇ ਬੈਠ ਕੇ ਗੱਲ ਕਰਾਂਗੇ ਤੇ ਮੇਰੇ ਸਮਝਦਾ ਸਾਰੇ ਮਸਲੇ ਦਾ ਮੈਂ ਕਹਿ ਰਿਹਾ ਵੀ ਆਹ ਇਸ਼ੂ ਹੈ ਹੀ ਨਹੀਂ। ਇੱਕ ਰਾਈ ਦਾ ਪਹਾੜ ਬਣਾ ਲਿਆ ਜਿਹੜਾ ਹੁਣ ਉਹ ਕਹਿ ਰਹੇ ਸੀ, ਪ੍ਰਧਾਨ ਮੁੱਖ ਮੰਤਰੀ ਕਹਿ ਰਹੇ ਸੀ, ਉਹ ਕਹਿੰਦੇ ਸਾਡਾ ਬਾਅਦ ਚ ਐਡਜਸਟ ਕਰ ਲਿਓ, ਮਤਲਬ ਸਾਨੂੰ ਕਹਿੰਦੇ ਉਧਾਰਾ ਪਾਣੀ ਦੇ ਦਿਓ। ਅਗਰ ਕੋਈ ਐਸੀ ਗੱਲ ਹੈ ਤਾਂ ਬੈਠ ਕੇ ਕਿਉਂ ਨਹੀਂ ਹੱਲ ਹੋ ਸਕਦੀ ਸਾਹਿਬ?
Jakhar ਸਾਹਿਬ, ਸੀਐਮ ਕਹਿੰਦੇ ਤੁਸੀਂ ਖੁਦ ਪਾਣੀ ਦੇ ਪੀੜਿਤ ਹੋ।
आप एक बात कह रहे हैं, एक सेकंड मैडम, आप आप कह रहे हो कि आप कह रहे हो कि कहते हैं आपकी राय मान ली गई, प्रधानमंत्री को जाने के पास खड़ेंगे।
जी जी
अभी मान साहब क्लियर करके गए हैं कि नहीं, अभी कोई इसके ऊपर फैसला नहीं।
उन्होंने टाइम नहीं मांगा, फैसला तो अंदर बैठ के तो ये हुआ है। टाइम की बात उन्होंने कहा भी उसके बाद में टाइम मांगेंगे। अंदर यही बात हुई थी भी ਆਪਾਂ ਇਕੱਠੇ ਸਾਰੇ ਤੇ ਤੁਸੀਂ ਨਾਲ ਚੱਲੋ। ਮੈਂ ਕਿਹਾ ਬਿਲਕੁਲ ਚੱਲੂਗਾ।
Jakhar ਸਾਹਿਬ, ਤੁਸੀਂ ਪਾਰਟੀ ਦੇ ਨਾਲ ਜਾਓਗੇ ਜਾਂ ਤੁਸੀਂ ਪੁੱਲ ਦਾ ਕੰਮ ਕਰੋਗੇ, ਇਹਨਾਂ ਨੂੰ ਆਪ ਲੈ ਕੇ ਜਾਓਗੇ ਸਰ?
साहब, पार्टी भी तो चाहती है भी पंजाब और हरियाणा और सारा देश इकट्ठा हो, इकट्ठे मिलजुल के काम करें, ਏਕੇ ਦੇ ਅੰਦਰ ਹੀ ਫਾਇਦਾ ਸਾਹਿਬ। ਤੇ ਅੱਜ ਦੇ ਦਿਨ ਤਾਂ ਜਿਹੜਾ ਪੜੋਸੀ ਮੁਲਕ ਉਹ ਤਾਂ ਆਪਾਂ ਨੂੰ ਵੈਸੇ ਦੋ ਫਾੜ ਕਰਨ ਨੂੰ ਫਿਰਦਾ। ਅੱਜ ਦੇ ਦਿਨ ਪੰਜਾਬ ਦਾ ਮੈਂ ਸਮਝਦਾ ਬਹੁਤ ਵੱਡੀ ਸਾਡੀ ਮੋਰਲ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਇਸ ਕਿਸਮ ਦੇ ਅਵੋਇਡੇਬਲ ਹੈ ਤਾਂ ਉਹਦਾ ਮਤਲਬ ਹੋਣਾ ਹੀ ਨਹੀਂ ਚਾਹੀਦਾ ਸੀਗਾ। ਆ ਜਿਹੜੀ
ਸੀਐਮ
ਲੱਗਦਾ ਸੀਗਾ
ਆ
ਸਾਹਿਬ ਕਹਿ ਰਹੇ ਆ ਕਿ ਤੁਸੀਂ ਖੁਦ ਪਾਣੀ ਦੇ ਪੀੜਿਤ ਹੋ।
ਇਹ ਬੜਾ ਇਹ ਬੜਾ
ਸਭ ਮੈਂ ਬਿਲਕੁਲ
Jakhar ਸਾਹਿਬ, ਸੀਐਮ ਸਾਹਿਬ ਕਹਿੰਦੇ ਤੁਸੀਂ ਖੁਦ ਪਾਣੀ ਦੇ ਪੀੜਿਤ ਹੋ।
Jakhar ਸਾਹਿਬ, ਬੜਾ ਸੈਂਸਿਟਿਵ ਮੁੱਦਾ।
ਬਿਲਕੁਲ ਸਰ,
ਪਹਿਲਾਂ ਵੀ ਜਦੋਂ ਇਹ ਮੁੱਦਾ ਉੱਠਿਆ ਤਾਂ ਉਸ ਤੋਂ ਬਾਅਦ ਪੰਜਾਬ ਨੇ ਬੜਾ ਝੱਲਿਆ, ਪਾਣੀਆਂ ਤੋਂ ਹੀ ਸ਼ੁਰੂਆਤ ਹੋਈ ਸੀਗੀ।
ਬਿਲਕੁਲ ਸਰ, ਮੈਂ ਕਹਿ ਰਿਹਾ ਕਿਉਂ ਕਿਉਂ ਆਪਾਂ ਇਹਨੂੰ ਹੋਰ ਹਵਾ ਦੇਈ ਜਾਂਦੇ ਹਾਂ ਇਹਨੂੰ?
ਲੇਕਿਨ ਤੁਹਾਨੂੰ ਨਹੀਂ ਲੱਗਦਾ ਸਰ ਰਾਇਲਟੀ ਹੋਣੀ ਚਾਹੀਦੀ ਹੈ?
ਸਰ, ਜਿਹੜੀ ਤੁਸੀਂ ਰਿਕਾਰਡ ਦੀ ਗੱਲ ਕਰ ਰਹੇ ਹੋ, ਇੱਕ ਮਿੰਟ ਯਾਰ, ਬਟ ਜਿਹੜੀ ਤੁਸੀਂ ਸਰ ਰਿਕਾਰਡ ਦੀ ਗੱਲ ਕਰ ਰਹੇ ਹੋ, ਉਹੀ
ਪਹਿਲਾਂ ਵੀ ਵਿਧਾਨ ਸਭਾ ਦੇ ਵਿੱਚ ਮਤੇ ਪਾਸ ਹੋਏ ਨੇ ਕਿ ਰਾਇਲਟੀ ਲੈ ਲਿੱਤੀ ਜਾਏ।
ਤੋ ਸਾਰੀਆਂ ਦੇਖੋ ਸਾਹਿਬ, ਅੱਜ ਜਿਹੜਾ ਮਸਲਾ ਹੈ ਨਾ ਸਾਹਿਬ, ਅੱਜ ਮਸਲਾ ਅੱਠ ਹਜ਼ਾਰ ਕਿਊਸਿਕ ਵਾਲਾ ਹੈ ਜਿਹੜਾ ਹਰਿਆਣੇ ਨੇ ਹੁਣ ਖੜਾ ਕੀਤਾ ਹੈ।
ਪਾਣੀ ਦੇ ਰਿਕਾਰਡ ਨੂੰ ਲੈ ਕੇ ਤਾਂ ਸਿਆਸਤ ਹੈ।
ਐਸ ਵਾਈ ਐਲ ਤੇ ਬਾਕੀ ਪੁਰਾਣੇ ਜਿਹੜੇ ਟਰਮੀਨੇਸ਼ਨ ਆਫ ਵਾਟਰ ਐਗਰੀਮੈਂਟ ਹੈ, ਉਸ ਤੋਂ ਪਹਿਲਾਂ ਜਿਹੜੇ ਫੈਸਲੇ ਹੋਏ ਆ, ਲੌਂਗੋਵਾਲ ਐਗਰੀਮੈਂਟ ਹੈ, ਉਹ ਸਾਰੀਆਂ ਗੱਲਾਂ ਬਾਅਦ ਦੀਆਂ। ਇੱਕ ਮਸਲਾ ਜਿਹੜਾ ਆਪਣੇ ਸਾਹਮਣੇ ਦਰਪੇਸ਼ ਅੱਜ ਹੈ, ਜਿਹਦੇ ਕਰਕੇ ਆ ਇੰਨਾ ਕੁਝ ਹੋਇਆ ਖੜਾ ਵੀ ਬੀਬੀਐਮਬੀ ਦੇ ਜਿਹੜੇ ਆਫੀਸਰਸ ਬਦਲ ਦਿੱਤੇ ਗਏ ਆ, ਇੱਥੇ ਇਹ ਤਾਲੇ ਲਾਈ ਬੈਠੇ ਆ। ਆਲ these things ਸ਼ੋਭਾ ਨਹੀਂ ਦਿੰਦੀ ਇੱਕ ਡੈਮੋਕ੍ਰੇਸੀ ਦੇ ਅੰਦਰ ਵੀ ਤੁਸੀਂ ਆਪਸ ਚ ਸਿੰਗ ਫਸਾਈ ਬੈਠੇ ਹੋ। ਉਹਨੂੰ ਅਵੋਇਡ ਕਰਨ ਵਾਸਤੇ ਆ ਮੇਰੀ ਬੇਨਤੀ ਸੀ ਵੀ ਆਪਾਂ ਇੱਕ ਮੈਚੁਰ ਲੀਡਰਸ਼ਿਪ, ਆ ਤਾਂ ਜਵਾਕਾਂ ਵਾਲਾ ਖੇਡ ਹੈ ਵੀ ਤੁਸੀਂ ਮੇਰੇ ਗਲੀ ਚੋਂ ਨਹੀਂ ਨਿਕਲਦੇ, ਮੈਂ ਤੁਹਾਡੀ ਗਲੀ ਦੇ ਵਿੱਚ ਕਰਕੇ ਆ ਆ ਕੋਈ, they are both chief minister, head of the state, ਚਾਹੇ ਹਰਿਆਣੇ ਦੇ ਹੈ ਚਾਹੇ ਪੰਜਾਬ ਦੇ ਹੈ। So let's work in a mature, ਇੱਕ ਸੁਲਝੇ ਹੋਏ ਤਰੀਕੇ ਨਾਲ, ਇੱਕ ਸੁਲਝੇ ਸਿਆਸਤਦਾਨ ਦੇ ਤਰ੍ਹਾਂ ਗੱਲ ਕਰਕੇ ਪੰਜਾਬ ਦੇ ਹਿੱਤਾਂ ਦੇ ਉੱਤੇ ਪਹਿਰਾ ਦਈਏ। ਆ ਮੇਰੀ ਬੇਨਤੀ ਹੈ ਜੋ ਉਹਨਾਂ ਨੇ ਮੰਨੀ ਸਭ। Thank you.
Sir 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 एक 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 है ना Jakhar सर एक एक हिंदी में कर दो सर। सर यार लाइव जा रहा है, एक मिनट भाई मेरा भी लाइव जा रहा है यार। एक
ਦੇਖੋ, ਆ ਇੱਕ ਬੜਾ ਗੰਭੀਰ ਮੁੱਦਾ ਹੈ ਸਾਹਿਬ, ਗੰਭੀਰ ਬਣਾ ਦਿੱਤਾ ਗਿਆ ਮਸਲਾ ਕੁਝ ਵੀ ਨਹੀਂ ਸੀ ਸਾਹਿਬ, ਰਾਈ ਨੂੰ ਪਹਾੜ ਬਣਾ ਦਿੱਤਾ ਗਿਆ ਮਸਲਾ। ਪਾਣੀਆਂ ਦੇ ਮੁੱਦੇ ਜਿਹੜੇ ਆ ਉਹ ਤਾਂ ਉੱਥੇ ਪੈਂਡਿੰਗ ਪਏ ਆ, ਤਾਂ ਸਿਰਫ ਅੱਠ ਦਿਨ ਦੇ ਲਈ ਪਾਣੀ ਮੰਗਿਆ ਸੀਗਾ ਜਿਹਦੇ ਵਿੱਚ ਚਾਰ ਹਜ਼ਾਰ ਕਿਊਸਿਕ ਭਗਵੰਤ ਮਾਨ ਜੀ ਨੇ, ਮੁੱਖ ਮੰਤਰੀ ਪੰਜਾਬ ਨੇ ਪਹਿਲਾਂ ਹਾਂ ਕਰਤੀ ਸੀਗੀ ਤੇ ਬਾਅਦ 'ਚ ਜਿਸ ਕਿਸਮ ਦੀ ਤਣਾਅ ਤੇ ਟਕਰਾਹਟ ਬਣੀ ਆਪਸ 'ਚ ਪੰਜਾਬ ਤੇ ਹਰਿਆਣੇ ਦੇ ਅੰਦਰ, ਮੈਂ ਸਮਝਦਾ ਉਹ ਨਹੀਂ ਬਣਨੀ ਚਾਹੀਦੀ ਸੀ। ਗੱਲਬਾਤ ਦੇ ਜ਼ਰੀਏ ਉਹ ਮਸਲਾ ਹੱਲ ਉੱਥੇ ਹੋ ਸਕਦਾ ਸੀਗਾ। ਆ ਜਿਹੜਾ ਹੈ, ਅਜੇ ਵੀ ਮੈਂ ਕਿਹਾ ਵੀ ਇੱਕ ਪਾਸੇ ਬੀਬੀਐਮਬੀ ਦੇ ਆਫਿਸਿਸ ਬਦਲੇ ਜਾ ਰਹੇ, ਗਲਤ ਹੈ। ਇੱਥੇ ਤਾਲੇ ਲਾਣੇ ਪੈ ਰਹੇ ਹੈ, ਪੁਲਿਸ ਲਾਣੀ ਪੈ ਰਹੀ ਹੈ, ਉਹ ਗਲਤ ਹੈ। ਤਰੀਕੇ ਗਲਤ ਹੈ ਸਾਹਿਬ। ਆ ਮੈਚੁਰ ਇੱਕ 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 ਸੂਝ ਇੱਕ ਸੂਝਵਾਨ ਮੈਚੁਰ ਲੀਡਰਸ਼ਿਪ ਦੀ ਮੈਂ ਸਮਝਦਾ ਇੱਥੇ ਬੜੀ ਲੋੜ ਹੈ।
Jakhar ਸਾਹਿਬ, ਜੋ ਹਾਲਾਤ ਜਿਵੇਂ ਪੈਦਾ ਹੋਏ ਆ, ਉਹ ਕਹਿੰਦੇ ਵੀ ਕੇਂਦਰ ਦੀ ਫੋਰਸ ਵਧਾਈ ਜਾ ਸਕਦੀ ਹੈ, ਸਥਿਤੀ ਹੋਰ ਖਰਾਬ ਹੋ ਜਾਏਗੀ।
ਆ ਟੋਟਲੀ ਅਵੋਇਡੇਬਲ ਸਿਚੁਏਸ਼ਨ ਸੀਗੀ ਜਿਹਨੂੰ ਐਡਾ ਵੱਡਾ ਪਹਾੜ ਬਣਾ ਦਿੱਤਾ ਗਿਆ। ਇਸ ਕਰਕੇ ਮੈਂ ਅਪੀਲ ਕੀਤੀ ਸੀ ਸਾਰਿਆਂ ਨੂੰ ਤੇ ਖਾਸ ਤੌਰ ਤੇ ਮੁੱਖ ਮੰਤਰੀ ਨੂੰ ਵੀ ਇਹਦੇ ਤੇ ਮਿੱਟੀ ਪਾਈਏ ਤੇ ਬਾਹਲਾ ਕੋਈ ਮਸਲਾ ਹੈ ਤੇ ਪ੍ਰਧਾਨ ਮੰਤਰੀ ਕੋਲ ਆਪਾਂ ਚੱਲ ਕੇ ਜਾ ਕੇ ਨਿਬੇੜੀਏ, ਕਿਉਂਕਿ ਇੱਕ ਪਾਸੇ ਦੁਸ਼ਮਣ ਮੁਲਕ ਸਾਹਮਣੇ ਖੜਾ ਹੈ, ਉਹ ਪਹਿਲਾਂ ਧਰਮਾਂ ਦੇ ਅੰਦਰ ਦੋ ਫਾੜ ਕਰਨ ਨੂੰ ਫਿਰਦਾ, ਫਿਰ ਪੰਜਾਬ ਹਰਿਆਣੇ ਦੇ ਅੰਦਰ ਤੁਸੀਂ ਐਵੇਂ ਬਿਨਾਂ ਮਤਲਬ ਦਾ ਟਕਰਾਅ ਪੈਦਾ ਕਰ ਦਿਓਗੇ, ਜੋ ਟੋਟਲੀ ਨਾਨ ਐਗਜ਼ਿਸਟੈਂਸ ਇਸ਼ੂ ਹੈ। ਉਹਨਾਂ ਨੇ ਮੰਨ ਲਈ, ਉਹਦੀ ਫਾਰਮੈਲਿਟੀ ਕਿਸ ਤਰੀਕੇ ਨਾਲ ਹੋਊਗਾ, ਕਦੋਂ ਹੋਊਗਾ, ਉਹ ਉਹਨਾਂ ਨੇ ਫੈਸਲਾ ਕਰਨਾ ਹੈ। ਪਰ ਮੈਂ ਸਮਝਦਾ ਪੰਜਾਬ ਦੇ ਕੋਲ ਅਦਰਵਾਈਜ਼ ਜਿਹੜੇ ਬ੍ਰੌਡਰ ਇਸ਼ੂਜ਼ ਹੈ, ਟਰਮੀਨੇਸ਼ਨ ਆਫ ਵਾਟਰ ਐਗਰੀਮੈਂਟ ਨੂੰ ਲੈ ਲਓ ਜਾਂ ਚਾਹੇ ਲੋਂਗੋਵਾਲ, ਰਾਜੀਵ ਲੋਂਗੋਵਾਲ ਐਗਰੀਮੈਂਟ ਸੀ, ਉਸ ਤੋਂ ਪਹਿਲਾਂ ਜਦੋਂ ਬੰਟਵਾਰਾ ਹੋਇਆ ਪਾਣੀਆਂ ਦਾ, ਉਹ ਪੰਜਾਬ ਕੋਲ ਕਿਸੇ ਨੂੰ ਦੇਣ ਲੈਣ ਨੂੰ ਪਾਣੀ ਹੈ ਨਹੀਂ। ਪਰ ਆਹ ਜਿਹੜਾ ਅੱਠ ਹਜ਼ਾਰ ਕਿਊਸਿਕ ਦਾ ਮਸਲਾ ਹੈ, ਇਸ ਨਾਰਮਲ ਪ੍ਰੈਕਟਿਸ ਇਸ ਸੀਜ਼ਨ ਦੇ ਅੰਦਰ ਜਦੋਂ ਐਨ ਪਾਣੀ ਆਪਾਂ ਉਡੀਕੀ ਜਾਂਦੇ ਹਾਂ। ਰਾਤ ਵੀ ਜਿਹੜੀ ਬਰਸਾਤ ਹੋਈ ਹੈ ਉਹ ਵੀ ਮੈਂ ਤੁਹਾਨੂੰ ਦੱਸਦਾ, ਉਹਦੇ ਨਾਲ ਹੀ ਭਾਖੜਾ ਦੇ ਅੰਦਰ ਅੱਧਾ ਫੁੱਟ ਪਾਣੀ ਲੈਵਲ ਰਾਤ ਨੂੰ ਹੀ ਵਧ ਗਿਆ ਸਾਹਿਬ। ਜਿਸ ਤਰ੍ਹਾਂ ਪਾਣੀ ਆ ਜਾਊਗਾ, ਹਰਿਆਣਾ ਕਹਿ ਰਿਹਾ ਸਾਡੇ ਤੋਂ ਬਾਅਦ ਚ ਸਾਡੇ ਤੋਂ ਹਿੱਸਾ ਸਾਡੇ ਤੋਂ ਲੈ ਲਿਓ, ਸਾਨੂੰ ਅੱਜ ਪਾਣੀ ਦੀ ਲੋੜ ਹੈ, ਕਿਉਂਕਿ ਅੱਜ ਪੰਜਾਬ ਦੇ ਅੰਦਰ ਕਿਤੇ ਵੀ ਬਿਜਾਂਤ ਨਹੀਂ ਹੋ ਰਹੀ। ਜੇ ਕਿਤੇ ਹੋ ਰਹੀ ਹੈ ਸਾਡੇ ਵਾਲੇ ਇਲਾਕੇ ਨੂੰ, ਉੱਥੇ ਐਨ ਸਿਰੇ 'ਚ ਬੈਠੇ ਆ, ਨਰਮਾ ਅਸੀਂ ਬੀਜਦੇ ਆ, ਸਾਡੇ ਕੋਲ ਤਾਂ ਝੋਨਾ ਹੈ ਹੀ ਨਹੀਂ, ਸਾਨੂੰ ਲੋੜ ਹੈ ਸਰ। ਨਾ ਤਾਂ ਅੱਜ ਪੰਜਾਬ ਦੀ ਕੋਈ ਜ਼ਿਆਦਾ ਡਿਮਾਂਡ ਹੈ ਪਾਣੀ ਦੀ, ਤੇ ਉੱਥੇ ਜੇ ਪਾਣੀ ਹੈ ਆਪਣੇ ਕੋਲ ਦੇ ਸਕਦੇ ਆ ਤੇ ਬਾਅਦ ਚ ਆਪਾਂ ਉਹਨਾਂ ਤੋਂ ਲੈ ਸਕਦੇ ਆ, ਤੇ ਉਹਨੂੰ ਕਿਉਂ ਆਪਾਂ ਆਪਸ ਵਿੱਚ ਸਿੰਗ ਫਸਾਈਏ? ਮੇਰੀ ਆਹ ਬੇਨਤੀ ਹੈ, ਉਹਨਾਂ ਨੇ ਮੰਨ ਲਿਆ, ਸੋ that's it.
Jakhar ਸਾਹਿਬ, ਤੁਸੀਂ Tail and ਤੇ ਬੈਠੇ ਹੋ, ਜੇ ਇਹ ਜਿਸ ਤਰ੍ਹਾਂ ਹਰਿਆਣਾ ਕਹਿ ਰਿਹਾ ਕਿ ਸਾਨੂੰ ਇੰਨਾ ਪਾਣੀ ਚਾਹੀਦਾ, ਇਹਦਾ ਸਿੱਧੇ ਤੌਰ ਤੇ ਪੰਜਾਬ ਤੇ ਕਿੰਨਾ ਕੁ ਪ੍ਰਭਾਵ ਪੈਂਦਾ?
ਦੇਖੋ, ਅੱਠ ਦਿਨਾਂ ਵਾਸਤੇ ਹੈ ਸਾਹਿਬ, ਬਹੁਤ ਇਸ ਸਾਰੇ ਜਦੋਂ ਪਾਣੀ ਦਾ ਨਾਂ ਆ ਜਾਂਦਾ ਆਪਾਂ ਪਾਣੀਆਂ ਦੇ ਟੋਟਲ ਇਸ਼ੂ ਨੂੰ ਲੈ ਕੇ ਬਹਿ ਜਾਂਦੇ ਆ। ਆਹ ਮਸਲਾ ਸਿਰਫ ਅੱਠ ਦਿਨ ਵਾਸਤੇ ਉਹਨਾਂ ਨੇ ਅੱਠ ਹਜ਼ਾਰ ਕਿਊਸਿਕ ਪਾਣੀ ਮੰਗਿਆ ਸੀਗਾ, ਚਾਰ ਹਜ਼ਾਰ ਦੇਣ ਨੂੰ।
ਟੈਕਨੀਕਲੀ ਪੰਜਾਬ ਨੂੰ ਕਿੰਨਾ ਪ੍ਰਭਾਵਿਤ ਕਰਦਾ?
ਦੇਖੋ, ਜਦੋਂ ਚਾਰ ਹਜ਼ਾਰ ਦਿੱਤਾ ਭਗਵੰਤ ਮਾਨ ਜੀ ਨੇ, ਕਿਸੇ ਨੇ ਉਂਗਲ ਨਹੀਂ ਉਠਾਈ ਵੀ ਤੁਸੀਂ ਪੰਜਾਬ ਦਾ ਹਿੱਸਾ ਉਹਨਾਂ ਨੂੰ ਦੇਈ ਜਾਂਦੇ ਹੋ, ਨਹੀਂ ਤਾਂ ਆਪੋਜੀਸ਼ਨ ਵਾਲੇ ਅਸੀਂ ਖਾਟ ਖੜੀ ਕਰਦੇ ਨਹੀਂ ਸੀ। ਹਰ ਸਾਲ ਹੁੰਦਾ, ਕੋਈ ਕਦੇ ਰਾਜਸਥਾਨ ਦਾ ਜ਼ਿਆਦਾ ਇਸਤੇਮਾਲ ਕਰ ਜਾਂਦਾ, ਕਦੇ ਹਰਿਆਣਾ ਕਰ ਜਾਂਦਾ, ਉਹਨਾਂ ਦੇ ਰਿਕਾਰਡ ਮੁਤਾਬਕ ਕਦੇ ਪੰਜਾਬ ਵਾਲਾ ਜ਼ਿਆਦਾ ਇਸ ਸੀਜ਼ਨ 'ਚ ਇਸਤੇਮਾਲ ਕਰ ਜਾਂਦੇ ਆ। ਤਾਂ ਆਹ ਕੋਈ ਐਡਾ ਮਸਲਾ ਹੈ ਨਹੀਂ। ਪਾਣੀਆਂ ਦੇ ਮੁੱਦੇ ਜਿਹੜੇ ਪੁਰਾਣੇ ਸਾਡੇ ਲੈਗੇਸੀ ਇਸ਼ੂਜ਼ ਆ ਉਹ ਖੜੇ ਆ ਸਾਹਿਬ। ਆਹ ਸਿਰਫ ਅੱਠ ਦਿਨਾਂ ਦੇ ਪਾਣੀ ਦਾ ਮਸਲਾ ਸੀਗਾ ਜਿਹਦਾ ਬਾਤ ਦਾ ਬਤੰਗੜ ਬਣਾ ਦਿੱਤਾ ਗਿਆ। ਅਵੋਇਡੇਬਲ, ਟੋਟਲੀ ਅਨਨੈਸੈਸਰੀ, ਇਮੈਚੁਰ ਤਰੀਕੇ ਨਾਲ ਹੈਂਡਲ ਹੋਇਆ, ਇਹਦੇ ਕਰਕੇ ਮਨ ਦੁੱਖ
ਤੁਹਾਨੂੰ ਲੱਗਦਾ ਹੈ ਕਿ ਗੱਲਬਾਤ ਰਾਹੀਂ ਮਸਲਾ ਹੱਲ ਹੋ ਜਾਏਗਾ ਜਿਸ ਤਰ੍ਹਾਂ ਦੇ ਹਾਲਾਤ ਨੇ?
ਹੋਣਾ ਚਾਹੀਦਾ ਸਾਹਿਬ। ਮੇਰੀ ਇੱਛਾ, ਦਿਲੀ ਇੱਛਾ ਹੈ ਤੇ ਮੈਂ ਸਮਝਦਾ ਹੋ ਵੀ ਜਾਊਗਾ, ਕਿਉਂ ਨਹੀਂ ਹੋ ਸਕਦਾ ਸਾਹਿਬ।
ਤਾਂ
Hindi में, हिंदी।
Jakhar ਸਾਹਿਬ, ਤੁਸੀਂ ਰਿਟਾਇਰਮੈਂਟ
आज कर दे सब बात।
सर करने दो यार एक सर हिंदी में छोटी सी एजेंसी को कर दो। हिंदी हिंदी में छोटे से
देखिए, बहुत ही अच्छे माहौल के अंदर मीटिंग हुई है और सभी साथियों ने माना है कि मेन जो पानियों के पुराने लेगेसी इशू है, ऐतिहासिक, जैसे पानी की बांट हुई, राजीव लोंगोवाल अकॉर्ड हुआ या इराडी कमीशन लेके, और उसके बाद जो भी पानियों के टर्मिनेशन ऑफ वाटर एग्रीमेंट जो कैप्टन साहब ने पंजाब के पानियों के लिए बड़ा फैसला लिया था, वो मुद्दे एक तरफ हैं। आज मुद्दा मात्र सिर्फ आठ हजार क्यूसिक पानी आठ दिन के लिए हरियाणा ने मांगा था। उस आठ हजार में से मुख्यमंत्री पंजाब भगवंत मान जी ने चार हजार क्यूसिक पानी देना मान भी लिया और जा भी रहा है। बकाया साढ़े चार हजार मांगने के बीच में जो आपस में तनाव आया है, मैं समझता हूं एक सूझवान मैच्योर लीडरशिप के चलते हुए वो टोटली अवॉइडेबल था, उसकी कोई जरूरत नहीं थी। ये मसला बातचीत से सुलझाया जा सकता था। राई का पहाड़ बना दिया गया। और मेरी आज बेनती ऑल पार्टी मीटिंग में और खास तौर पे मुख्यमंत्री भगवंत मान जी से थी कि आज के दिन जब देश पाकिस्तान के साथ eye ball to eye ball हम आमने सामने एक ऐसी तनावपूर्ण स्थिति में खड़े हैं, उस समय जबकि हमारा पड़ोसी मुल्क पाकिस्तान धर्म के नाम पे आपस में टकराव पैदा कर रहा है, हम अच्छे नहीं लगते कि पंजाब और हरियाणा के बीच में इस पूर्व का इस तरह का तनावपूर्ण माहौल बने। इस तनाव को खत्म करने के लिए अगर हम प्रधानमंत्री जी के पास में, वाटर रिसोर्सेज मिनिस्टर और होम मिनिस्टर के पास जाके इस मसले को बातचीत से सुलझाने का प्रयास करें, क्योंकि पंजाब हमारा फर्ज भी बनता है, हमारा धर्म भी बनता है कि इस हालात के अंदर देश एकजुट हो, ना कि दुश्मन के गेम के हम शिकार हो जाएं, अवॉइड किया जाए। उन्होंने माना भी, प्रधानमंत्री के पास जाके या होम मिनिस्टर साहब या खट्टर जी के पास में जाके इस मसले को हल कराने के लिए हम प्रयास करेंगे। और मुझे इस बात की खुशी है कि इस बात के लिए सभी साथियों ने, सभी पार्टीज ने हामी भी भरी, मुख्यमंत्री ने भी अंदर हामी भरी कि वो प्रधानमंत्री के पास बात जाके बातचीत करके इस मसले को हल करेंगे।
केंद्रीय ऊर्जा मंत्री ने भी आज बैठक बुलाई है, केंद्र की तरफ से बैठक होनी है।
देखिए, हो रही, देखिए
कार्रवाई की जाए पंजाब सरकार पर।
जो देखिए वो अपना काम कर रहे हैं, पर लीडर्स जो हैं उनको देश की चिंता है, हमें देश का सामने ध्यान रखना है। Sir thank you.
Retirement की बात की है, उसकी क्या मायने?
सर एक सर सर एक सिंगल।
छोटी सी सर, क्या कहेंगे, आज मीटिंग हुई है, किस तरीके से?
देखिए, मसला पैदा ही नहीं होना चाहिए था। बातचीत से it should have been nipped in the bud। कोई मुद्दा ही नहीं था। आठ हजार क्यूसिक में से चार हजार क्यूसिक तो मुख्यमंत्री भगवंत मान जी हाँ कर भी आए थे और जा भी रहे हरियाणा को। तो मैं समझता हूं बाकी साढ़े चार हजार के लिए भी आठ दिन के लिए कोई ना कोई हल बातचीत से निकाला जा सकता था। ये तनावपूर्ण स्थिति जो आज पंजाब और हरियाणा में बनी हुई है, बिल्कुल अवॉइडेबल थी। परंतु उसके बाद में जिस तरह से पंजाब के अंदर हेडवर्क्स के ऊपर पुलिस लगा के, ताले लगा के और दूसरी तरफ बी बी एम बी के ऑफिसर्स बदल के, ये जो दोनों बातें हैं, ये शोभा लोकतंत्र के अंदर, एक फेडरल सिस्टम के अंदर ये मसले शोभा नहीं देते। मेरी आज भी गुजारिश थी और इस बात पे मुख्यमंत्री भगवंत मान जी माने भी हैं कि हम प्रधानमंत्री या गृह मंत्री और हमारे वाटर रिसोर्सेज मिनिस्टर के पास जाके बातचीत से इस मसले को सुलझाएं, क्योंकि पंजाब एक बॉर्डर स्टेट है और आज देश तनाव की स्थिति में अपने पड़ोसी मुल्क पाकिस्तान के साथ जो हालात बने हैं, जो जहां धर्म में टकराव पैदा कर रहे हैं, वहीं कहीं ऐसी ऐसा ना हो कि हम आपस में पंजाब और हरियाणा के अंदर एक टोटली अवॉइडेबल टकराव है, उसको हम हवा दे दें। Thank you.